ਇਹ ਗਾਣਾ ਗਾਉਣ ਤੋਂ ਹੁਣ ਥੋੜਾ ਜਿਹਾ ਟਲਦਾ, ਇਹ ਮੇਰਾ ਦਿਲ ਨਹੀਂ ਕਰਦਾ ਗਾਣਾ ਗਾਉਣ ਨੂੰ। ਇੱਕ ਤਾੜੀ ਮੇਰੀ ਮਾਂ ਲਈ ਵਜਾ ਦਿਓ, ਉਹ ਉਹ ਦੇਖਦੀ ਹੈ। ਆ ਜਿਹੜਾ ਅੱਜ ਦਿਨ ਆ ਨਾ, ਇਹ ਤੁਹਾਡਾ ਪਿਆਰ ਗਵਾਉਂਦਾ, ਬਾਕੀ ਅੰਦਰੋਂ ਐਡੀ ਕੋਈ ਹੈ ਨਹੀਂ, ਰਹੀ ਨਹੀਂ ਕੋਈ ਚੀਜ਼। ਸਵੇਰੇ ਸਵੇਰੇ ਮੈਨੂੰ ਫੋਨ ਆਉਣਾ ਪਹਿਲਾ, ਸਭ ਤੋਂ ਪਹਿਲੀ ਵਿਸ਼ ਮੇਰੀ ਮਾਂ ਦੀ ਹੁੰਦੀ ਸੀ। ਮੁਬਾਰਕਾਂ ਮੇਰੇ ਪੁੱਤ ਨੂੰ। ਆਏ ਹਾਏ, ਅੱਜ ਮੈਂ ਸਵੇਰ ਦਾ ਉਹ ਫੋਨ ਹੀ ਉਡੀਕੀ ਜਾਂਦਾ। ਜਿਨ੍ਹਾਂ ਦੇ ਕੋਲ ਹੈਗੇ ਨੇ ਨਾ, ਉਹ ਸੰਭਾਲ ਲਓ। ਸਾਰੀਆਂ ਚੀਜ਼ਾਂ ਮਿਲ ਜਾਂਦੀਆਂ, ਦੌਲਤਾਂ ਮਿਲ ਜਾਂਦੀਆਂ, ਸ਼ੋਹਰਤਾਂ ਮਿਲ ਜਾਂਦੀਆਂ, ਮਾਪੇ ਨਹੀਂ ਮਿਲਦੇ। ਖਾਸ ਤੌਰ ਤੇ ਮਾਂ ਤਾਂ ਜਮੇ ਨਹੀਂ ਮਿਲਦੀ। ਕਿਹੜੇ ਕਿਹੜੇ ਸੇਵਾ ਕਰਦੇ ਆ ਆਪਣੇ ਮਾਪਿਆਂ ਦੀ? ਮੇਰਾ ਵੀਰ, ਮੇਰੇ ਭਰਾ, ਇੱਥੋਂ ਮੇਰੀਆਂ ਗੱਲਾਂ ਸ਼ਾਇਦ ਤੁਹਾਨੂੰ ਚੰਗੀਆਂ ਲੱਗ ਸਕਦੀਆਂ, ਮਾੜੀਆਂ ਲੱਗ ਸਕਦੀਆਂ। ਓਏ ਜਵਾਨਾ, ਸੁਣਨ ਵਾਲੀ ਗੱਲ ਹੈ। ਦੁਨੀਆ ਦੀਆਂ ਸਾਰੀਆਂ ਦੌਲਤਾਂ, ਦੁਨੀਆ ਦੇ ਸਾਰੇ ਰਿਸ਼ਤੇ ਇੱਕ ਪਾਸੇ, ਜਿਹੜਾ ਮਾਂ-ਬਾਪ ਦਾ ਰਿਸ਼ਤਾ ਨਾ, ਉਹ ਤੋਂ ਉੱਪਰ ਕੋਈ ਚੀਜ਼ ਹੋ ਨਹੀਂ ਸਕਦੀ। ਇੱਕ ਗੱਲ ਮੇਰੀ ਯਾਦ ਰੱਖਿਓ, ਲੜ ਬੰਨ ਲਿਓ, ਜਿਹਨੇ ਆਪਣੇ ਮਾਪੇ ਰਾਜ਼ੀ ਕਰ ਲਏ ਨਾ, ਜਿੱਥੇ ਜਿੱਥੇ ਵੀ ਜਾਂਦੇ ਹੋ ਸਜਦਾ ਸਲਾਮ ਜਾਂਦੇ ਹੋ, ਸਜਦਾ ਸਲਾਮ ਕਰਦੇ ਹੋ, ਜਿਨ੍ਹਾਂ ਜਿਨ੍ਹਾਂ ਦਰਬਾਰਾਂ ਤੇ ਜਾਂਦੇ ਹੋ, ਗੁਰੂ ਘਰਾਂ 'ਚ ਜਾਂਦੇ ਹੋ, ਉੱਥੇ ਮੱਥੇ ਤੁਹਾਡੇ ਉਦੋਂ ਪ੍ਰਵਾਨ ਹੋਣੇ ਨੇ ਜੇ ਘਰ ਬੈਠੇ ਮਾਪੇ ਖੁਸ਼ ਨੇ। ਇਹ ਮੈਸੇਜ ਆਪਣੇ ਨਾਲ ਦਿਆਂ ਤੱਕ ਵੀ ਪਹੁੰਚਾਇਆ ਕਰੋ। ਕਈ ਵਾਰੀ ਯਾਰ ਦੋਸਤ ਹੁੰਦੇ ਆ, ਇੱਕ ਮਦਦ ਕਰਦਾ ਹੈ, ਦੂਜਾ ਕਹਿੰਦਾ ਛੱਡ ਯਾਰ, ਤੇਰੇ ਘਰ ਦੇ ਤਾਂ ਐਂ ਬੋਲਦੇ ਨੇ। ਸਪੈਸ਼ਲੀ ਜਿਹੜੀ ਆ ਨਵੀਂ ਪਨੀਰੀ ਬੈਠੀ ਆ ਸਾਡੀ, ਹੱਸਣ ਵਾਲੀ ਗੱਲ ਨਹੀਂ ਪੁੱਤ ਮੇਰਿਆ, ਜਿੱਦਣ ਤੇਰੇ ਹੋਏ ਨਾ, ਫਿਰ ਦੰਦ ਤੇਰੇ ਚੰਗੇ ਕਢਾਉਣਗੇ।
ਇਹ ਜਿਹੜੀ ਇੱਕ ਦੂਜੇ ਨੂੰ ਪੰਪ ਦੇਣਾ ਨਾ ਵੀ ਕੋਈ ਗੱਲ ਨਹੀਂ, ਨਸ਼ੇ ਹੀ ਨੇ, ਕਰ ਲਓ, ਲੈ ਲੜਾਈ ਹੈ ਕਰ ਲਓ, ਪਰ ਪਿੱਛੇ ਦੇਖਿਆ ਕਰੋ ਕਿ ਮੇਰੇ ਬਾਪ ਨੇ ਕਿਵੇਂ ਮਿਹਨਤਾਂ ਕਰ ਕਰਕੇ, ਦਿਹਾੜੀਆਂ ਜੋਤੇ ਕਰ ਕਰਕੇ ਮੈਨੂੰ ਪਾਲਿਆ। ਉਹ ਘਰ ਬੈਠੀ ਮਾਂ ਅਜੇ ਸਵੇਰ ਦੇ ਆਟੇ ਨਾਲ ਹੱਥ ਲਿਬੜੀ ਦੇ ਸ਼ਾਮ ਤੱਕ ਉਹ ਧੂਤੇ ਨਹੀਂ ਹੁੰਦੇ, ਜਦ ਤੱਕ ਪੁੱਤ ਦਾ ਕੋਈ ਲਾਂਭਾ ਆ ਜਾਂਦਾ, ਧੀ ਦਾ ਕੋਈ ਲਾਂਭਾ ਆ ਜਾਂਦਾ। ਹੋਰ ਜਿਹੜੀ ਮਰਜ਼ੀ ਗਲਤੀ ਕਰ ਲਿਓ, ਮੈਨੂੰ ਇਹ ਲੱਗਦਾ ਕਿ ਰੱਬ ਸ਼ਾਇਦ ਉਹ ਮਾਫ ਕਰ ਦੂਗਾ, ਉਸ ਗੁਨਾਹ ਚੋਂ ਤੁਹਾਨੂੰ ਕੱਢ ਵੀ ਲਿਆਊਗਾ, ਪਰ ਕਦੇ ਭੁੱਲ ਕੇ ਆਪਣੇ ਮਾਂ-ਬਾਪ ਦਾ ਦਿਲ ਨਾ ਦੁਖਾਇਓ, ਭੁੱਲ ਕੇ ਦਿਲ ਨਾ ਦੁਖਾਇਓ। ਇਹ ਅੱਜ ਮੇਰੇ ਨਾਲ ਪ੍ਰੋਮਿਸ ਕਰਕੇ ਜਾਓ, ਜਿਹੜੇ ਮੇਰੇ ਹਮ ਉਮਰ ਭਰਾ ਨੇ, ਹੱਥ ਉੱਪਰ ਕਰਕੇ ਪ੍ਰੋਮਿਸ ਕਰਕੇ ਜਾਓ ਵੀ ਕਦੇ ਦਿਲ ਨਹੀਂ ਦੁਖਾਉਂਗੇ ਆਪਣੇ ਮਾਪਿਆਂ ਦਾ। ਤੇ ਮੇਰੀਆਂ ਭੈਣਾਂ, ਤਾੜੀ ਖੁੱਲ੍ਹ ਕੇ ਵਜਾ ਦਿਓ ਆਪਣੇ ਮਾਪਿਆਂ ਨੂੰ। ਤੇ ਜ਼ਿੰਦਗੀ 'ਚ ਜ਼ਿੰਦਗੀ ਦੇ ਫਿਰ ਨਜ਼ਾਰੇ ਦੇਖਿਓ, ਲੋਕ ਤੁਹਾਨੂੰ ਸਜਦੇ ਕਰਨਗੇ, ਲੋਕ ਤੁਹਾਨੂੰ ਸਲਾਮਾਂ ਕਰਨਗੇ ਕਿ ਯਾਰ ਇਹਨੇ ਆਪਣੇ ਮਾਂ-ਬਾਪ ਦੀ ਕਦਰ ਬਹੁਤ ਕੀਤੀ ਹੈ, ਇਹਨੇ ਆਪਣੇ ਮਾਂ-ਬਾਪ ਦੀ ਸੇਵਾ ਬਹੁਤ ਕੀਤੀ ਹੈ। ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ। ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਇਹ ਗਾਣਾ ਕਿਹਨੂੰ ਕਿਹਨੂੰ ਆਉਂਦਾ? ਨਾਲ ਗਾਓਗੇ ਇੱਕ ਲਾਈਨ? ਕੋਈ ਰੀਸ ਨਹੀਂ ਠੰਡੀ। ਤੁਸੀਂ ਦੋਨੋਂ ਥੋੜਾ ਜਿਹਾ ਘਟਾ ਲਓ, ਇਹਨਾਂ ਦਾ ਲੈਵਲ ਦੋਨਾਂ ਦਾ ਘਟਾ ਦੇ, ਕੀਬੋਰਡ ਤੇ ਹਾਰਮੋਨੀਅਮ ਦਾ। ਕੋਈ ਰੀਸ ਨਹੀਂ ਠੰਡੀ, ਖੈਰ ਮੰਗੇ ਹਰ ਰੱਬ ਵੀ ਪੂਰੀ, ਕਮੀ ਕਦੇ ਵੀ ਮਾਂ ਦੀ ਜਾਨੀ। ਉੱਠ ਗਿਆ ਮੇਰਾ ਤੇ ਯਕੀਨ ਤੇਰੇ ਰੱਬ ਤੋਂ, ਰੱਬ ਦਾ ਵੀ ਦਿਲ ਕਦੇ ਤੋੜਨਾ ਏ ਮੈਂ। ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਜੋ ਵਕਤ ਤੋਂ ਪਹਿਲਾਂ ਮਾਰਿਆ, ਮੈਂ ਸੁਣਿਆ ਬਣਦੇ ਤਾਰੇ ਆ, ਕਿੱਥੋਂ ਲੱਭਾਂ ਤੈਨੂੰ ਨੀ, ਇਹ ਤਾਰੇ ਕਿੰਨੇ ਸਾਰੇ ਆ। ਤੇਰੇ ਹੱਥਾਂ ਦੀ ਚੂਰੀ ਖਾਣ ਨੂੰ ਤਰਸ ਗਏ, ਸ਼ਾਲ ਤੇਰਾ ਮੇਰੇ ਉੱਤੇ ਓੜ੍ਹਨਾ ਏ ਮੈਂ। ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਤਾੜੀਆਂ ਖੁੱਲ੍ਹ ਕੇ ਵਜਾ ਦਿਓ ਆਪਣੇ ਮਾਪਿਆਂ ਲਈ। ਇੱਥੇ ਤੱਕ ਭਰ ਜਾਂਦੇ ਆ ਜਦੋਂ ਮਾਂ ਦਾ ਜ਼ਿਕਰ ਹੁੰਦਾ। ਮਾਪੇ ਖੁਸ਼ ਰੱਖਿਆ ਕਰੋ ਯਾਰ, ਦੁਨੀਆ ਖੁਸ਼ ਆਪਣੇ ਆਪ ਹੀ ਹੋ ਜਾਣੀ, ਕੋਈ ਚੱਕਰ ਹੀ ਨਹੀਂ। ਸਾਡੇ ਵਰਗੇ ਕਿੰਨੇ ਆਉਣੇ ਆ, ਕਿੰਨੇ ਚਲੇ ਜਾਣੇ ਨੇ, ਪਰ ਇੱਕ ਗੱਲ ਯਾਦ ਰੱਖਿਓ, ਜਿਹਨੇ ਜਨਮ ਦਿੱਤਾ ਉਹ ਨਹੀਂ ਆਉਣੀ ਮੁੜ ਕੇ। ਖੁੱਲ੍ਹ ਕੇ ਤਾੜੀ ਵਜਾ ਦਿਓ ਮਾਂ ਲਈ, ਖੁੱਲ੍ਹ ਕੇ।
ਆਹ ਦੇਖ ਕਿਵੇਂ ਕਿ ਇੱਕ ਤਰ੍ਹਾਂ ਦਾ ਨਾ ਧੱਕੇ ਨਾਲ ਮੰਗਦਾ ਲੋਕਾਂ ਤੋਂ ਪੈਸੇ ਇਹ, ਠੀਕ ਆ।
ਮੈਂ।